ਤੁਹਾਡੀ ਮੈਨੇਜਮੈਂਟ ਦੇ ਵੱਲੋਂ ਇਹ ਕਿਉਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਤੇ ਬਹੁਤ ਕੁਝ ਵਾਪਰਦਾ ਹੈ, ਬਹੁਤ ਕੁਝ ਖਾਂਦੇ ਪੀਂਦੇ ਪੰਜਾਬ?
ਕਿਹੜਾ ਨਹੀਂ ਇੱਥੇ ਖਾਂਦਾ? ਦੱਸ ਮੈਨੂੰ ਪੰਜਾਬ ਦੇ ਵਿੱਚ।
ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਕਿ ਉਹ ਚੇਅਰਪਰਸਨ ਆ ਗੁਰਦੁਆਰਾ ਸਾਹਿਬ ਦੇ, ਉਹ ਬੀਬੀ ਜੀ ਹੁਣ ਮੀਡੀਆ ਤੋਂ ਲਾਂਭੇ ਕਿਉਂ ਹੋ ਰਹੇ, ਬੋਲ ਕਿਉਂ ਨਹੀਂ ਰਹੇ ਮੀਡੀਆ 'ਚ?
ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ।
ਅਸੀਂ, ਹਾਂ, ਅਸੀਂ ਕਰਾਂਗੇ।
ਤੁਸੀਂ ਕਰੋਗੇ?
ਕਰਾਂਗੇ।
ਆਉਂਦੇ ਹੀ ਉਹਨਾਂ ਨੇ ਸਾਡੇ ਕੈਟਰਿੰਗ ਵਾਲਿਆਂ ਨੂੰ, ਇਹਨਾਂ ਨੂੰ ਪ੍ਰੋਗਰਾਮ ਚੱਲ ਰਿਹਾ ਸੀਗਾ, ਉਹਨਾਂ ਦੇ ਜੇਬਾਂ ਜੀਆਂ ਫਰੋਲੀਆਂ, ਫਰੋਲ ਕੇ ਜੀ ਉਹਨਾਂ ਤੇ ਡੰਡਾ ਵਰ੍ਹਾਉਣਾ ਸ਼ੁਰੂ ਕਰਤਾ ਉਹਨਾਂ ਨੇ। ਇੱਥੇ ਕੁੱਟੇ ਉਹਨਾਂ ਨੇ, ਨਿਹੰਗ ਸਿੰਘਾਂ ਨੇ ਉਹਨਾਂ ਬੰਦਿਆਂ ਨੂੰ। ਜਦ ਉਹਨਾਂ ਨੇ ਉਹਨਾਂ ਨੂੰ ਰੋਕਿਆ ਤਾਂ ਬੀਬੀ ਜੀ ਨੂੰ ਔਖੇ ਹੋ ਗਏ, ਤੁਸੀਂ ਕਰਵਾ ਰਹੇ ਹੋ।
ਤੁਸੀਂ ਇਹ ਹਦਾਇਤ ਨਹੀਂ ਕਰਦੇ ਕਿ ਜਿਹੜੇ ਤਮਾਕੂ ਬੀੜੇ ਵਾਲੇ ਉਹ ਨਾ ਲਾਓ, ਹੋਰ ਕੋਈ ਬੰਦੇ ਦੇਖ ਲਓ?
ਨਹੀਂ, ਨਹੀਂ, ਅਸੀਂ ਕਿਚਨ ਅਲੱਗ ਬਣਾਈ ਹੋਈ ਹੈ ਹੈਗੀ। ਗੁਰਦੁਆਰਾ ਸਾਡਾ ਮਰਿਆਦਾ ਦੇ ਅਨੁਸਾਰ ਹੀ ਚੱਲ ਰਿਹਾ ਹੈਗਾ।
ਤਮਾਕੂ ਬੀੜੇ ਦੀ ਵਰਤੋਂ ਕੀਤੀ ਜਾਂਦੀ, ਉਹ ਲੰਗਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਜਾਂਦਾ, ਸੰਗਤ ਵਾਸਤੇ ਵੀ ਜਾਂਦਾ, ਲੱਗਦਾ ਨਹੀਂ ਕਿ ਕੁਤਾਹੀ?
ਨਹੀਂ ਹੈ, ਕੁਤਾਹੀ ਆ, ਪਰ ਮੈਂ ਤਾਂ ਇਸ ਗੱਲ ਨੂੰ ਅਸੀਂ ਕਹਿੰਦੇ ਆ ਵੀ ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੈ ਵੀ ਅਸੀਂ ਕਹਿੰਦੇ ਵੀ ਜੋ ਕਰਿਆ ਅਸੀਂ ਪਹਿਲਾਂ।
ਤੁਸੀਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੋ, ਚੱਪੇ ਚੱਪੇ ਤੇ ਤੁਸੀਂ ਕੈਮਰੇ ਲਾਏ ਹੁੰਦੇ, ਤੁਹਾਨੂੰ ਪਤਾ ਹੁੰਦਾ ਸੇਵਾਦਾਰ ਕੀ ਕਰ ਰਿਹਾ, ਗ੍ਰੰਥੀ ਕੀ ਕਰ ਰਿਹਾ। ਤੁਹਾਨੂੰ ਇਸ ਚੀਜ਼ ਬਾਰੇ ਕੋਈ ਨਿਗਰਾਨੀ ਨਹੀਂ ਹੈਗੀ ਵੀ ਇੱਥੇ ਜਿਹੜੇ ਕੈਟਰਿੰਗ ਆਉਂਦੇ ਉਹ ਕਿੱਦਾਂ ਦੇ, ਉਹਨਾਂ ਦਾ ਮੁਹਾਂਦਰਾ ਕਿੱਦਾਂ?
ਅਸੀਂ ਥੋੜ੍ਹਾ ਕਹਿੰਦੇ ਵੀ ਤੁਸੀਂ ਭਾਈ ਲੈ ਕੇ ਆਓ ਤੰਬਾਕੂ ਬੀੜੀਆਂ ਨੂੰ। ਅਸੀਂ ਹਦਾਇਤ ਕਰਦੇ, ਅਸੀਂ ਕਹਿੰਦੇ ਸਿਰ ਢੱਕ ਕੇ ਰੱਖੋ, ਸਿਰ ਢੱਕ ਕੇ ਆਉਂਦੇ ਹੋ ਅੰਦਰ। ਤੁਸੀਂ ਇਹ ਵੀ ਦੇਖ ਲਿਓ ਵੀਡੀਓ 'ਚ, ਸਾਰਿਆਂ ਨੇ ਸਿਰ ਢੱਕੇ ਹੋਏ ਆ। ਇੱਕ 35 ਸੈਕਟਰ ਦਾ ਗੁਰਦੁਆਰਾ ਹੀ ਕਿਉਂ? ਕੈਟਰਿੰਗ ਇਕੱਲੇ 35 ਸੈਕਟਰ ਦੇ ਗੁਰਦੁਆਰੇ 'ਚ ਨਹੀਂ ਚੱਲਦੀ, ਸਾਰੇ ਗੁਰਦੁਆਰਿਆਂ 'ਚ ਕੈਟਰਿੰਗ ਚੱਲਦੀ ਹੈ।
ਬਾਕੀ ਸਾਰੇ ਗੁਰਦੁਆਰਿਆਂ 'ਚ ਹੁੰਦਾ ਜੀ ਇਹ ਕੁਝ। ਬਜ਼ੁਰਗ ਹੋ ਗਏ ਨੇ, ਹੁਣ ਇਹਨਾਂ ਨੂੰ ਉਹ ਤੇ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ। ਨਵੀਂ ਜਿਹੜੇ ਯੰਗ ਯੂਥ ਹੈ, ਗੁਰਸਿੱਖ ਬੱਚੇ, ਉਹਨਾਂ ਨੂੰ ਅੱਗੇ ਮੌਕਾ ਦੇਣਾ ਚਾਹੀਦਾ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ।
ਅਸੀਂ ਉਹਨਾਂ ਨੇ ਸੰਭਾਲਤਾ ਜੀ, ਮੈਨੂੰ ਉਹਨਾਂ ਨੇ ਪ੍ਰੈਜ਼ੀਡੈਂਟ, ਖਜ਼ਾਨਚੀ ਖੜੇ ਆ ਸਾਡੇ, ਮੈਨੇਜਰ ਹੈਗੇ ਆ।
ਕਹਿੰਦੇ ਕਿ ਬੀਬੀ ਜੀ ਸਲਾਹਕਾਰ ਆ ਤੇ ਤੁਹਾਡੇ ਵਿੱਚੋਂ ਕਿਸੇ ਨੇ ਵੀ ਸਿੱਖ ਰਹਿਤ ਮਰਿਆਦਾ ਨਹੀਂ ਪੜ੍ਹੀ ਕਿ ਉਹਦੇ ਵਿੱਚ ਰੂਲ ਰੈਗੂਲੇਸ਼ਨ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਕੁਝ ਨਹੀਂ ਹੋ ਸਕਦਾ। ਜਿਹੜਾ ਸੰਗਤ ਵਾਸਤੇ ਤੁਸੀਂ ਪ੍ਰਸ਼ਾਦਾ ਤਿਆਰ ਕਰ ਰਹੇ ਹੋ, ਉਹ ਵੀ ਤਾਂ ਨਸ਼ੇ ਵਾਲੇ ਬੰਦੇ ਪ੍ਰਸ਼ਾਦਾ ਤਿਆਰ ਕਰਕੇ ਸੰਗਤ ਨੂੰ ਖਵਾ ਰਹੇ ਗੁਰੂ।
ਇੱਥੇ ਦੇ ਗੁਰਦੁਆਰੇ ਦੇ ਘਰਾਂ ਵਿੱਚੋਂ ਲੰਗਰ ਬੰਦ ਕਰ ਦਿਓ, ਕੈਟਰਿੰਗਾਂ ਬੰਦ ਕਰ ਦਿਓ, ਵੀ ਆਪਣਾ ਜਿੱਥੇ ਮਰਜ਼ੀ ਹੋਟਲਾਂ 'ਚ ਖਾਓ, ਅਸੀਂ ਸਿਰਫ ਆਨੰਦ ਕਾਰਜ ਕਰ ਸਕਦੇ।
ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਚੰਡੀਗੜ੍ਹ ਦੇ 35 ਸੈਕਟਰ ਦੇ ਗੁਰਦੁਆਰਾ ਸਾਹਿਬ ਦਾ। ਤਾਂ ਇਸੇ ਨੂੰ ਲੈ ਕੇ ਜਿਹੜਾ ਗੁਰਦੁਆਰਾ ਸਾਹਿਬ ਦੇ ਚੇਅਰਪਰਸਨ ਨੇ, ਉਹਨਾਂ ਦਾ ਵਾਦ ਵਿਵਾਦ ਕੁਝ ਨਿਹੰਗ ਸਿੰਘਾਂ ਦੇ ਨਾਲ ਹੋ ਰਿਹਾ ਹੈ। ਤਾਂ ਮੁੱਖ ਤੌਰ ਤੇ ਇਸ ਗੱਲ ਦਾ ਪ੍ਰਚਾਰ ਕੀਤਾ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕੁਝ ਕੈਟਰਿੰਗ ਵਾਲੇ ਸੀ, ਉਹਨਾਂ ਦੇ ਵੱਲੋਂ ਤਮਾਕੂ, ਬੀੜੇ ਦੀ, ਜਰਦੇ ਦੀ ਵਰਤੋਂ ਕੀਤੀ ਗਈ। ਤਾਂ ਇਸੇ ਨੂੰ ਲੈ ਕੇ ਨਿਹੰਗ ਸਿੰਘਾਂ ਦੇ ਵੱਲੋਂ ਮਰਿਆਦਾ ਦੀ ਉਲੰਘਣਾ ਕਰਨ ਦੇ ਰੋਸ ਵਜੋਂ ਜਿਹੜਾ ਸੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦੇ ਸਵਾਲੀਆ ਚਿੰਨ੍ਹ ਖੜੇ ਕੀਤੇ ਗਏ ਔਰ ਨਾਲ ਹੀ ਜਿਹੜੇ ਇੱਥੇ ਕੈਟਰਿੰਗ ਵਾਲੇ ਕੁਝ ਪ੍ਰਵਾਸੀ ਲੋਕ ਸੀ, ਉਹਨਾਂ ਨੂੰ ਵੀ ਜਿਹੜਾ ਸੀ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ ਗਿਆ। ਤਾਂ ਇਸੇ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਸਾਡੇ ਨਾਲ ਆ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ ਔਰ ਮੈਨੇਜਰ ਸਾਹਿਬ ਨੇ, ਜਿੰਨੀ ਵੀ ਇਹ ਮੈਨੇਜਮੈਂਟ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਪੂਰਾ ਮਾਮਲਾ ਕੀ ਸੀ, ਕੀ ਕੀ ਕੁਝ ਵਾਪਰਿਆ, ਤਮਾਮ ਸਾਰੀ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀ ਮਨਮੋਹਨ ਕੌਰ ਹੈ ਜੀ।
ਤੁਸੀਂ ਇਸੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋ ਜੀ?
ਹਾਂਜੀ।
ਕਿੰਨੇ ਸਮੇਂ ਤੋਂ ਜੀ?
ਮੈਨੂੰ ਤਾਂ ਹੁਣੇ ਰਿਕਮੈਂਡ ਕੀਤਾ ਗਿਆ ਜੀ।
ਜੀ।
ਹਾਂਜੀ, ਥੋੜੇ
ਤੇ ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿਓ ਜੀ, ਇਹ ਨੌਬਤ ਕਿਉਂ ਆਈ ਕਿ ਜਿਹੜੇ ਕੁਝ ਨਿਹੰਗ ਸਿੰਘ ਨੇ ਉਹਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਜਿਹੜੇ ਕੁਝ ਪ੍ਰਵਾਸੀ ਇੱਥੇ ਕੈਟਰਿੰਗ ਦੇ ਰੂਪ ਦੇ ਵਿੱਚ ਲੱਗੇ ਹੋਏ ਸੀ, ਉਹਨਾਂ ਨੂੰ ਜਿਹੜਾ ਸੀ ਇੱਥੇ ਰੋਕਿਆ ਗਿਆ, ਮਨਾਹੀ ਕੀਤੀ ਗਈ, ਬਹੁਤ ਸਾਰਾ ਵਾਦ ਵਿਵਾਦ ਹੋਇਆ, ਇਹ ਹਾਲਾਤ ਕਿਉਂ ਪੈਦਾ ਹੋਏ ਜੀ?
ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦੀ ਹਾਂ ਵੀ ਜਿਹੜੀ ਇਹ ਕੈਟਰਿੰਗ ਹੈ, ਇਹ ਗੁਰੂ ਘਰ ਦੇ ਅੰਦਰ ਨਹੀਂ ਹੈਗੀ। ਇਹ ਗੁਰੂ ਘਰ ਦੀ, ਤੁਸੀਂ ਉੱਧਰ ਕੈਮਰਾ ਘੁਮਾਓ, ਚਾਰ ਦੀਵਾਰੀ ਹੈ ਗੁਰੂ ਘਰ ਦੀ। ਇਹ ਗੁਰੂ ਘਰ ਦੇ ਬਾਹਰਲੇ ਪਾਸੇ ਅਸੀਂ ਕੈਟਰਿੰਗ ਆ ਇਹ ਬਣਾ ਕੇ ਦਿੱਤੀ ਹੋਈ ਹੈ ਇੱਕ ਸਹੂਲਤ ਵਾਸਤੇ, ਜਿਹੜੀ ਲੋਕ ਆਨੰਦ ਕਾਰਜ ਕਰਦੇ ਆ ਜਾਂ ਵਿਆਹ ਕਰਦੇ ਆ, ਅੰਤਿਮ ਅਰਦਾਸਾਂ ਵਾਸਤੇ ਅਸੀਂ ਕਿਚਨ ਅਲੱਗ ਬਣਾਈ ਹੋਈ ਹੈ ਹੈਗੀ ਆ। ਇਹ ਤੁਸੀਂ ਦਿਖਾ ਸਕਦੇ ਹੋ ਵੀਡੀਓ ਵਿੱਚ। ਇਹ ਅਸੀਂ ਅਲੱਗ ਤੇ ਬਾਹਰ ਦੀ ਬਾਹਰ ਉਹਨਾਂ ਦੀ ਹੈਗੇ ਲੰਗਰ ਹਾਲ। ਇਹ ਕਿਚਨ ਆ ਜੀ।
ਇਹ ਕਿਚਨ ਹੈ ਜੀ?
ਹਾਂ, ਇੱਥੇ ਕੁੱਟੇ ਉਹਨਾਂ ਨੇ, ਨਿਹੰਗ ਸਿੰਘਾਂ ਨੇ ਉਹਨਾਂ ਬੰਦਿਆਂ ਨੂੰ। ਇੱਥੇ ਲੈਂਦੇ, ਉਹ ਸਾਡਾ ਹੈਗਾ ਕਿ ਜੀ ਲੰਗਰ ਹਾਲ ਬਾਹਰੋਂ ਬਾਰੀ। ਗੁਰਦੁਆਰੇ ਦੀ ਦੇਖੋ ਚਾਰ ਦੀਵਾਰੀ ਇਹ ਆ, ਇਹ ਗੁਰਦੁਆਰੇ ਦਾ ਨਹੀਂ ਹੈਗੀ ਗੱਲ, ਜਿਹੜੇ ਗੁਰਦੁਆਰੇ ਦੇ ਅੰਦਰ ਨਹੀਂ ਹੈਗਾ। ਗੁਰਦੁਆਰਾ ਸਾਡਾ ਮਰਿਆਦਾ ਦੇ ਅਨੁਸਾਰ ਹੀ ਚੱਲ ਰਿਹਾ ਹੈਗਾ। ਗੁਰਦੁਆਰੇ ਦੇ ਅੰਦਰ ਤੋਂ ਕੋਈ ਇਹੋ ਜਿਹੀ ਗਲਤ ਚੀਜ਼ ਫਿਰੇਗੀ ਤਾਂ ਮੈਨੇਜਮੈਂਟ ਇਸ ਚੀਜ਼ ਦੀ ਜ਼ਿੰਮੇਵਾਰ ਹੈਗੀ ਆ। ਇਹ ਮਿਲੀ ਆ, ਇਹ ਗੱਲ ਹੋਈ ਹੈ ਜੀ, ਨਿਹੰਗ ਸਿੰਘ ਆਏ ਆ, ਆਉਂਦੇ ਹੀ ਉਹਨਾਂ ਨੇ ਸਾਡੇ ਕੈਟਰਿੰਗ ਵਾਲਿਆਂ ਨੂੰ, ਇਹਨਾਂ ਨੂੰ ਪ੍ਰੋਗਰਾਮ ਚੱਲ ਰਿਹਾ ਸੀਗਾ, ਉਹਨਾਂ ਦੇ ਜੇਬਾਂ ਜੀਆਂ ਫਰੋਲੀਆਂ, ਫਰੋਲ ਕੇ ਜੀ ਉਹਨਾਂ ਤੇ ਡੰਡਾ ਵਰਾਉਣਾ ਸ਼ੁਰੂ ਕਰਤਾ ਉਹਨਾਂ ਨੇ। ਬੁਰੀ ਤਰ੍ਹਾਂ ਉਹਨਾਂ ਨੂੰ ਕੁੱਟਿਆ, ਲੋਹੇ ਦੀ ਉਹਨਾਂ ਕੋਲ ਰਾੜਾਂ ਸੀਗੀਆਂ, ਜਿਹਦੇ ਵਿੱਚ ਇੱਕ ਬੰਦਾ ਸੀ ਸਾਡੇ ਗੁਰੂ ਘਰ ਦਾ ਸੇਵਾਦਾਰ, ਜੋ 28 ਤਰੀਕ ਨੂੰ ਇੱਥੋਂ ਨੌਕਰੀ ਛੱਡ ਕੇ ਗਿਆ। ਉਹ ਬੰਦਿਆਂ ਨੂੰ ਤਿੰਨ ਚਾਰ ਨੂੰ ਲੈ ਕੇ ਆਇਆ ਤੇ ਆਉਂਦੇ ਨੇ ਉਹਨਾਂ ਨੇ ਇਹ ਪਤਾ ਨਹੀਂ ਸਾਜ਼ਿਸ਼ ਅਧੀਨ ਕੀਤਾ, ਪਤਾ ਨਹੀਂ ਕਿਸ ਅਧੀਨ ਕੀਤਾ ਹੈਗਾ, ਉਹ ਉਹੀ ਜਾਣਦੇ ਉਹਨਾਂ ਦਾ ਕੀ ਮਤਲਬ ਹੈਗਾ। ਫਿਰ ਆਉਂਦਿਆਂ ਨੇ ਉਹਨਾਂ ਨੇ ਜੀ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ। ਜਦ ਤੇ ਗੁਰਦੁਆਰੇ 'ਚ ਰੌਲਾ ਪੈ ਗਿਆ, ਮੈਂ ਤੇ ਹੈ ਨਹੀਂ ਸੀ, ਮੈਨੇਜਰ ਸਾਹਿਬ ਨੇ ਸਾਡੀ ਬੀਬੀ ਜੀ ਨੂੰ ਦੱਸਿਆ, ਸਾਡੇ ਸੁਖਮਨੀ ਸਾਹਿਬ ਜੀ ਦੇ ਪਾਠ ਚੱਲ ਰਹੇ ਆ। ਜਦ ਉਹਨਾਂ ਨੇ ਆ ਕੇ ਆਂਟੀ ਜੀ ਨੂੰ ਦੱਸਿਆ, ਉਹ ਬੀਬੀ ਜੀ ਆਏ, ਬਜ਼ੁਰਗ ਆ, 87 ਸਾਲ ਦੇ ਉਹ, ਉਹਨਾਂ ਨੇ 25 ਸਾਲ ਇਸ ਗੁਰੂ ਘਰ 'ਚ ਸੇਵਾ ਕੀਤੀ ਹੋਈ ਹੈਗੀ ਆ। ਉਹ ਜਦ ਉਹਨੇ ਆਏ ਤੇ ਉਹ ਜਦ ਦੇਖ ਕੇ ਵੀ ਕੁੱਟ ਰਹੇ ਇੰਨੀ ਬੁਰੀ ਤਰ੍ਹਾਂ, ਜੇ ਬੰਦਾ ਮਰ ਜਾਂਦਾ ਕੈਟਰਿੰਗ ਵਾਲਾ, ਫਿਰ ਵੀ ਮੈਨੇਜਮੈਂਟ ਜ਼ਿੰਮੇਵਾਰ ਆ ਜੀ, ਫਿਰ ਵੀ ਗੁਰਦੁਆਰਾ ਮੈਨੇਜਰ। ਉਹਨਾਂ ਨੇ ਇਸ ਡਰਦਿਆਂ ਨੇ ਮਾਰਿਆ ਨੇ, ਉਹਨਾਂ ਨੇ ਸਾਡੀ, ਮੈਂ ਕਹਿੰਦੀ ਉਹਨਾਂ ਨੂੰ ਪੂਰੀ ਕਲਿੱਪ ਦਿਖਾਣੀ ਚਾਹੀਦੀ ਆ। ਉਹਨਾਂ ਨੇ ਇੰਨੀ ਕੁ ਕਲਿੱਪ ਦਿਖਾਈ ਆ, ਪੂਰੀ ਕਲਿੱਪ 'ਚ ਹੋਰ ਬੀਬੀਆਂ ਵੀ ਬਹੁਤ ਕੁਝ ਬੋਲ ਰਹੀਆਂ, ਉਹਨਾਂ ਨੂੰ ਬਹੁਤ ਸਵਾਲ ਜਵਾਬ ਕੀਤੇ ਆ ਉਹਨਾਂ ਨੇ, ਉਹ ਕਿਉਂ ਨਹੀਂ ਦਿਖਾਈ ਹੈਗੇ? ਉਹਨਾਂ ਨੂੰ ਬਹੁਤ ਕੁਛ ਕਿਹਾ। ਫਿਰ ਜਦੋਂ ਉਹਨਾਂ ਨੇ ਕੁੱਟਿਆ ਮਾਰਿਆ ਜੀ ਬੀਬੀ ਜੀ ਨੂੰ, ਕਹਿੰਦੇ ਉਹਨਾਂ ਨੇ ਔਖਾ ਹੋ ਕੇ ਬੀਬੀ ਜੀ ਨੇ ਬੋਲਣਾ ਵੀ ਤੁਸੀਂ ਇਹਨਾਂ ਨੂੰ ਨਿਹੱਥਿਆਂ ਨੂੰ ਵਿਚਾਰਿਆਂ ਨੂੰ ਕਿਉਂ ਮਾਰ ਰਹੇ ਆ। ਜਦ ਉਹਨਾਂ ਨੇ ਉਹਨਾਂ ਨੂੰ ਰੋਕਿਆ ਤਾਂ ਬੀਬੀ ਜੀ ਨੂੰ ਔਖੇ ਹੋ ਗਏ, ਤੁਸੀਂ ਕਰਵਾ ਰਹੇ ਹੋ। ਉਹ ਗੁੱਸੇ 'ਚ ਜਿੱਦਾਂ ਇੱਕ ਆਮ ਬੰਦੇ ਦਾ ਹੁੰਦਾ ਸੁਭਾਅ ਬਜ਼ੁਰਗ ਦਾ, ਹਾਂ ਮੈਂ ਹੀ ਕਰਾਉਂਦੀ ਆ, ਮੈਂ ਹੀ ਖਾਂਦੀ ਆ, ਮੈਂ ਉਹ ਬੀਬੀ ਕਹਿੰਦੀ ਸਾਰਾ ਪੰਜਾਬ ਖਾਂਦਾ, ਤੁਸੀਂ ਉਹਨਾਂ ਨੂੰ ਸੁਧਾਰ ਲਓ।
ਮੈਂ ਇਸ ਪਾਸੇ ਬਾਅਦ ਚ ਆਉਣਾ, ਪਹਿਲਾਂ ਤਾਂ ਇਹ ਦੱਸਿਓ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਚੱਲ ਕੀ ਰਿਹਾ ਸੀਗਾ?
ਇੱਥੇ ਜੀ ਪ੍ਰੋਗਰਾਮ ਸੀ ਲਾਵਾਂ ਦਾ।
ਲਾਵਾਂ ਸੀਗੀਆਂ ਕਿਸੇ ਜੋੜੇ ਦੀਆਂ ਤੇ ਉਹਦੇ ਬਾਅਦ ਉਹਨਾਂ ਦਾ ਖਾਣਾ ਸੀਗਾ, ਇਹਦੇ ਬਾਅਦ ਇੱਥੇ ਉਹ ਪ੍ਰੋਗਰਾਮ ਸੀਗਾ। ਉਹ ਸਗੋਂ ਫੈਮਲੀਆਂ ਵੀ ਆ ਗਈਆਂ ਵੀ ਦੇਖਣ ਵੀ ਸਾਡੇ ਕੈਟਰਿੰਗ ਨੂੰ। ਉਹ ਕੈਟਰਿੰਗ ਵਾਲੇ ਵਿਚਾਰੇ ਡਰ ਕੇ ਭੱਜ ਗਏ ਜੀ, ਉਹ ਵੇਟਰ ਕੋਈ ਨਹੀਂ ਰਿਹਾ ਇੱਥੇ ਸਾਡੇ। ਸਗੋਂ ਬਹੁਤ ਔਖਾ ਲੱਗਿਆ ਸਾਨੂੰ ਵੀ। ਚਲੋ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਉਹਨਾਂ ਕੋਲ ਨਿਕਲਿਆ ਨਹੀਂ, ਅਸੀਂ ਗੱਲ ਤੇ ਮੁਨਕਰ ਨਹੀਂ ਹੈਗੇ, ਹੋ ਵੀ ਸਕਦਾ ਹੈ, ਪਰ ਇਹ ਗੁਰਦੁਆਰੇ ਨਾਲ ਕਿਉਂ ਜੋੜੀ ਜਾ ਰਹੀ ਹੈ ਗੱਲ? ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦਾ ਇਹਦੇ ਨਾਲ ਕੋਈ ਨਹੀਂ, ਉਹ ਕੈਟਰਿੰਗ ਵਾਲਿਆਂ ਦਾ ਨਾਲ ਸੰਬੰਧ ਹੈ ਇਸ ਚੀਜ਼ ਦਾ।
ਮਤਲਬ ਤੁਹਾਡਾ ਕਹਿਣਾ ਕਿ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਤੋਂ ਬਾਹਰ ਹੈ ਸਾਰਾ ਕੁਝ ਬਣਿਆ।
ਬਾਹਰ ਆ ਗੱਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪਰ ਇਹ ਜਿਹੜਾ ਲੰਗਰ ਜਾਂ ਜੋ ਕੁਝ ਬਣ ਰਿਹਾ ਹੈ, ਜਿੱਦਾਂ ਉਹਨਾਂ ਦੇ ਵੱਲੋਂ ਤੰਬਾਕੂ ਬੀੜੇ ਦੀ ਵਰਤੋਂ ਕੀਤੀ ਜਾਂਦੀ, ਉਹ ਲੰਗਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਜਾਂਦਾ, ਸੰਗਤ ਵਾਸਤੇ ਵੀ ਜਾਂਦਾ, ਲੱਗਦਾ ਨਹੀਂ ਕਿ ਕੁਤਾਹੀ ਹੈ?
ਨਹੀਂ ਹੈ ਕੋਤਾਹੀ ਆ, ਪਰ ਮੈਂ ਤਾਂ ਇਸ ਗੱਲ ਨੂੰ ਅਸੀਂ ਕਹਿੰਦੇ ਆ ਵੀ ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੈ ਵੀ ਅਸੀਂ ਕਹਿੰਦੇ ਵੀ ਜੋ ਕਰਿਆ, ਅਸੀਂ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ, ਅਸੀਂ ਉਹਦੇ ਪਰ ਕੋਈ ਆਬਜੈਕਸ਼ਨ ਲਿਆ ਹੀ ਨਹੀਂ ਹੈਗਾ। ਜਦ ਹੁਣ ਉਹਨਾਂ ਨੇ ਇੰਨੀ ਕੁ ਗੱਲ ਕਲਿੱਪ ਫੜ ਕੇ ਇੱਕ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਹੈ ਵੀ ਜਿਹੜੀ ਲਖਵਿੰਦਰ ਸਿੰਘ ਲੱਕੀ ਸਾਡੇ ਗੁਰਦੁਆਰੇ ਦਾ ਸੇਵਾਦਾਰ ਸੀ, ਉਹ ਲੈ ਕੇ ਆਇਆ ਉਹਨਾਂ ਨੂੰ। ਉਹ ਸਾਡੇ ਕੋਲ 2 ਸਾਲ ਭਰਾਵਾ ਉਹਨੇ ਨੌਕਰੀ ਕੀਤੀ ਆ ਪਹਿਲਾਂ, ਉਹਨੇ ਪਹਿਲਾਂ ਕਿਉਂ ਨਹੀਂ ਇਹ ਚੀਜ਼ਾਂ ਫੜੀਆਂ? ਜੇ ਉਹ ਇੰਨਾ ਗੁਰੂ ਘਰ ਦਾ ਪਿਆਰ ਆ ਉਹਨੂੰ, ਸਿੱਖ ਆ ਸਾਡੇ ਨਾਲ, ਉਹ ਸਾਨੂੰ ਕਿਉਂ ਨਹੀਂ ਦੱਸਿਆ ਵੀ ਬੀਬੀ ਜੀ ਇਹਨਾਂ ਦੇ ਤੇ ਉਹ ਨਿਕਲਦੇ ਆ ਇੱਥੋਂ, ਇਹ ਨਿਕਲਦੇ ਇਹਨਾਂ ਕੋਲੋਂ? 2 ਸਾਲ ਰਿਹਾ, ਉਹ ਵੀ ਇੱਥੇ ਲੰਗਰ ਛਕਦਾ ਰਿਹਾ।
ਨਹੀਂ, ਤੁਸੀਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੋ, ਚੱਪੇ ਚੱਪੇ ਤੇ ਤੁਸੀਂ ਕੈਮਰੇ ਲਾਏ ਹੁੰਦੇ, ਤੁਹਾਨੂੰ ਪਤਾ ਹੁੰਦਾ ਸੇਵਾਦਾਰ ਕੀ ਕਰ ਰਿਹਾ, ਗ੍ਰੰਥੀ ਕੀ ਕਰ ਰਿਹਾ। ਤੁਹਾਨੂੰ ਇਸ ਚੀਜ਼ ਬਾਰੇ ਕੋਈ ਨਿਗਰਾਨੀ ਨਹੀਂ ਹੈਗੀ ਵੀ ਇੱਥੇ ਜਿਹੜੇ ਕੈਟਰਿੰਗ ਆਉਂਦੇ ਉਹ ਕਿੱਦਾਂ ਦੇ, ਉਹਨਾਂ ਦਾ ਮੁਹਾਂਦਰਾ ਕਿੱਦਾਂ, ਜਿਹੜੇ ਸੰਗਤ ਵਾਸਤੇ ਪ੍ਰਸ਼ਾਦਾ ਤਿਆਰ ਕਰਦੇ ਉਹ ਕਿਵੇਂ ਦਾ ਉਹਨਾਂ ਦੇ ਰੁਝਾਨ ਹੈਗਾ ਜੀ?
ਨਹੀਂ ਨਹੀਂ ਜੀ, ਅਸੀਂ ਲਿਖ ਕੇ ਲਾਇਆ ਹੋਇਆ, ਦੇਖੋ ਚਾਰ ਚੁਫੇਰੇ। ਇਹ ਤੇ ਹੁਣ ਦੇਖੋ ਅਸੀਂ ਸਾਡੀ ਜ਼ਿੰਮੇਵਾਰੀ ਹੈਗੇ ਚਾਰ ਦੀਵਾਰੀ ਦੇ ਅੰਦਰ ਗੁਰੂ ਘਰ ਦੇ ਵਿੱਚ। ਅਸੀਂ ਬਾਹਰ ਵੀ ਆਪਣਾ ਸਿਕਿਉਰਿਟੀ ਵਾਲਾ ਖੜਾਇਆ ਹੋਇਆ, ਸਾਡੇ ਇੱਧਰ ਵੀ ਸਾਡੀ ਗੁਰੂ ਘਰ ਦੀ ਰਸੋਈ ਵੀ ਅਲੱਗ ਆ, ਜਿੱਥੇ ਸਾਡੇ ਗੁਰੂ ਘਰ ਦਾ ਲੰਗਰ ਬਣਦਾ, ਗੁਰਦੁਆਰੇ ਦਾ ਗੁਰਪੁਰਬਾਂ ਦਾ ਰੋਜ਼ ਦਾ ਲੰਗਰ ਬਣਦਾ, ਉਹ ਸਾਡੀ ਕਿਚਨ ਅਲੱਗ ਆ ਜੀ।
ਮੰਨ ਲਓ ਜਿੰਨੇ ਤੁਹਾਡੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵਿਆਹ ਦਾ, ਕੋਈ ਮਰਗ ਦਾ, ਕਿਸੇ ਤਰ੍ਹਾਂ ਦਾ ਵੀ ਕੋਈ ਸਮਾਗਮ ਕਰਵਾਉਣਾ ਹੁੰਦਾ, ਜਦੋਂ ਤੁਹਾਡੇ ਨਾਲ ਕੰਟੈਕਟ ਕਰਦੇ ਨੇ, ਆ ਕੇ ਨੋਟ ਕਰਵਾਉਂਦੇ ਨੇ ਤੁਹਾਨੂੰ, ਤੁਸੀਂ ਇਹ ਹਦਾਇਤ ਨਹੀਂ ਕਰਦੇ ਕਿ ਜਿਹੜੇ ਤੰਬਾਕੂ ਬੀੜੇ ਵਾਲੇ ਉਹ ਨਾ ਲਾਓ, ਹੋਰ ਕੋਈ ਬੰਦੇ ਦੇਖ ਲਓ?
ਦਿੰਦੇ ਬਿਲਕੁਲ। ਨਹੀਂ ਨਹੀਂ ਭਰਾਵਾ, ਅਸੀਂ ਕਹਿੰਦੇ ਆ ਉਹ ਲਿਖ ਕੇ ਵੀ ਅਸੀਂ ਲਾਇਆ ਹੋਇਆ, ਅਸੀਂ ਕਹਿੰਦੇ ਵੀ ਆ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਥੋੜ੍ਹਾ ਕਹਿੰਦੇ ਵੀ ਤੁਸੀਂ ਭਾਈ ਲੈ ਕੇ ਆਓ ਤੰਬਾਕੂ ਬੀੜਿਆਂ ਨੂੰ। ਅਸੀਂ ਹਦਾਇਤ ਕਰਦੇ, ਅਸੀਂ ਕਹਿੰਦੇ ਸਿਰ ਢੱਕ ਕੇ ਰੱਖੋ, ਸਿਰ ਢੱਕ ਕੇ ਆਉਂਦੇ ਹੋ ਅੰਦਰ। ਤੁਸੀਂ ਇਹ ਵੀ ਦੇਖ ਲਿਓ ਵੀਡੀਓ 'ਚ, ਸਾਰਿਆਂ ਨੇ ਸਿਰ ਢੱਕੇ ਹੋਏ ਆ, ਇਹ ਗੱਲ ਨਹੀਂ ਹੈਗੀ। ਹੁਣ ਜੇਬਾਂ 'ਚ ਮੈਨੂੰ ਤਾਂ ਲੱਗਦਾ ਸ਼ਾਇਦ ਉਹਨਾਂ ਨੇ ਨਾ ਪਾਤੇ ਹੁਣ। ਮੈਨੂੰ ਤਾਂ ਜਿੱਥੋਂ ਤੱਕ ਸ਼ੱਕ ਆ, ਜਦ ਉਹਨਾਂ ਨੇ ਜੇਬਾਂ 'ਚ ਹੱਥ ਪਾਏ, ਸਾਨੂੰ ਕੀ ਪਤਾ ਸੀ ਉਹਨੇ ਹੱਥਾਂ ਵਿੱਚ ਕੀ ਆ। ਜੇ ਤਾਂ ਸਾਡੀ ਮੈਨੇਜਮੈਂਟ ਨੂੰ ਬੁਲਾ ਕੇ ਕੋਲ ਬੰਦਾ ਖੜਾ ਹੁੰਦਾ ਸਾਡੀ ਮੈਨੇਜਮੈਂਟ ਦਾ, ਆਹ ਦੇਖੋ ਜੀ ਫੋਲੋ ਤੁਸੀਂ ਇਹਨਾਂ ਦੇ, ਅਸੀਂ ਫੋਲਦੇ, ਸਾਡੇ ਹੱਥ 'ਚ ਆਉਂਦਾ, ਫਿਰ ਭਾਈ ਅਸੀਂ ਜ਼ਿੰਮੇਵਾਰ ਸੀ, ਅਸੀਂ ਖਬਰੇ ਉਹਨਾਂ ਤੋਂ ਜ਼ਿਆਦਾ ਹੀ ਉਹਨਾਂ ਨੂੰ ਸਜ਼ਾ ਦੇ ਦਿੰਦੇ, ਅਸੀਂ ਉਹਨਾਂ ਤੋਂ ਜ਼ਿਆਦਾ ਸਜ਼ਾ ਦਿੰਦੇ ਹੋ।
ਤੁਸੀਂ ਕਹਿੰਦੇ ਹੋ ਜੇਬਾਂ ਦੇ ਵਿੱਚ ਹੋ ਸਕਦਾ ਉਹਨਾਂ ਨੇ ਪਾਏ ਹੋਣ, ਤੇ ਜਿਹੜੇ ਬਾਥਰੂਮਾਂ ਦੇ ਵਿੱਚੋਂ ਉਹਨਾਂ ਨੇ ਤੰਬਾਕੂ ਬੀੜੇ ਕੱਢੇ ਆ, ਉਹ ਫਿਰ ਕਿਵੇਂ ਨਿਕਲ ਗਏ ਜੀ?
ਉਹ ਵੀ ਉਹਦੀ ਸਾਜ਼ਿਸ਼ ਆ, ਸਾਨੂੰ ਕੀ ਪਤਾ। ਹੁਣ ਗੱਲ ਸੁਣੋ, ਬਾਥਰੂਮ 'ਚ ਸਾਨੂੰ ਤਾਂ ਪਤਾ ਨਹੀਂ, ਉਹ ਬੰਦਾ ਆਪ ਗਿਆ, ਉਹਨੂੰ ਮਤਲਬ ਉਹਨੇ ਆਪ ਰੱਖਿਆ, ਉਹਨੇ ਆਪ ਰੱਖਿਆ ਭਰਾਵਾ, ਉਹ ਸਾਨੂੰ ਕੀ ਪਤਾ ਬਾਥਰੂਮ ਦਾ, ਉਹ ਇੱਥੇ ਰਹਿ ਕੇ ਗਿਆ ਨਾ 2 ਸਾਲ, ਉਹਨੂੰ ਸਾਰਾ ਪਤਾ ਸੀ। ਇੱਕ ਦਿਨ ਪਹਿਲਾਂ ਉਹ ਆਇਆ, ਉਹ ਸਾਰਾ ਦੇਖ ਕੇ ਗਿਆ। ਇੱਕ ਦਿਨ ਪਹਿਲਾਂ ਆਇਆ ਰਾਤ ਨੂੰ, ਉਹ ਆ ਕੇ ਘੁੰਮ ਕੇ ਗਿਆ ਹੈ ਇੱਥੇ। ਉਹ ਆਇਆ ਇਸ ਮੋਟਰਸਾਈਕਲ ਚੱਕਣ ਦੇ ਬਹਾਨੇ ਦੇ ਨਾਲ। ਉਹਨੇ ਫਿਰ ਇੱਕ ਸਾਜ਼ਿਸ਼ ਰਚੀ ਹੈ। ਇਹ ਜਿਹੜੀ ਹੈ ਸਾਰੀ ਸਾਜ਼ਿਸ਼ ਅਧੀਨ ਆ ਗੁਰੂ ਘਰ ਦੇ।
ਜੇ ਤੁਹਾਨੂੰ ਲੱਗਦਾ ਸੀ ਕਿ ਸਾਜ਼ਿਸ਼ ਹੈ, ਜਿਸ ਤਰੀਕੇ ਦੇ ਨਾਲ ਨਿਹੰਗ ਬਾਣੇ ਦੇ ਵਿੱਚ ਜਦੋਂ ਨਿਹੰਗ ਸਿੰਘ ਆਏ ਤਾਂ ਤੁਸੀਂ ਉਹਨਾਂ ਨੂੰ ਇਹ ਗੱਲ ਕਹਿਣ ਦੀ ਬਜਾਏ ਕਿ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਵਾਸਤੇ ਤਿਆਰ ਹਾਂ ਤੇ ਕਮੇਟੀ ਵੀ ਚਾਹੁੰਦੀ ਹੈ ਕਿ ਗੁਰਦੁਆਰੇ ਦੀ ਮਰਿਆਦਾ ਬਹਾਲ ਹੋਵੇ, ਪਰ ਤੁਹਾਡੀ ਮੈਨੇਜਮੈਂਟ ਦੇ ਵੱਲੋਂ ਇਹ ਕਿਉਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਤੇ ਬਹੁਤ ਕੁਝ ਵਾਪਰਦਾ ਹੈ, ਬਹੁਤ ਕੁਝ ਖਾਂਦੇ ਪੀਂਦੇ ਪੰਜਾਬ ਵਾਲੇ?
ਉਹਨਾਂ ਨੇ ਸਾਨੂੰ ਭਲਾ ਬੁਲਾਇਆ ਹੀ ਨਹੀਂ ਜੀ। ਉਹ ਤਾਂ ਸਾਨੂੰ ਤਾਂ ਉਹਨਾਂ ਨੇ ਪੁੱਛਿਆ ਹੀ ਨਹੀਂ। ਸਾਨੂੰ ਮੈਨੇਜਮੈਂਟ ਨੂੰ ਤਾਂ ਇਨਫੋਰਮੇਸ਼ਨ ਦਿੱਤੀ ਉਹਨੂੰ, ਸਾਨੂੰ ਤਾਂ ਆਂਡ ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ। ਸਾਨੂੰ ਨਹੀਂ ਬੁਲਾਇਆ ਕਿਸੇ ਨੂੰ। ਜੇ ਸਾਨੂੰ ਬੁਲਾਇਆ ਹੁੰਦਾ ਫਿਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਹਾਂ ਭਾਈ ਤੁਸੀਂ ਚੰਗਾ ਕੀਤਾ। ਅਸੀਂ ਸਗੋਂ ਕਹਿੰਦੇ ਤੁਸੀਂ ਬਹੁਤ ਵਧੀਆ ਕੀਤਾ। ਅਸੀਂ ਉਹਨਾਂ ਨੂੰ ਸ਼ਾਬਾਸ਼ ਦੇ ਕੇ ਭੇਜਦੇ, ਉਹਨਾਂ ਨੂੰ ਸਨਮਾਨਿਤ ਕਰਦੇ, ਗੁਰਦੁਆਰੇ ਸਰੋਪਾ ਪਾ ਕੇ ਭੇਜਦੇ ਅਸੀਂ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਅੱਛਾ, ਨੰਬਰ 2, ਇੱਕ 35 ਸੈਕਟਰ ਦਾ ਗੁਰਦੁਆਰਾ ਹੀ ਕਿਉਂ? ਕੈਟਰਿੰਗ ਇਕੱਲੇ 35 ਸੈਕਟਰ ਦੇ ਗੁਰਦੁਆਰੇ 'ਚ ਨਹੀਂ ਚੱਲਦੀ, ਸਾਰੇ ਗੁਰਦੁਆਰਿਆਂ 'ਚ ਕੈਟਰਿੰਗ ਚੱਲਦੀ ਹੈ। ਤੁਸੀਂ ਉੱਥੇ ਕਿਉਂ
ਬਾਕੀ ਸਾਰੇ ਗੁਰਦੁਆਰਿਆਂ 'ਚ ਹੁੰਦਾ ਜੀ ਇਹ ਕੁਝ?
ਕੀ ਪਤਾ, ਚੈੱਕ ਕਰੋ ਜੇ ਸਾਡਾ ਗੁਰਦੁਆਰਾ
ਹੁੰਦਾ ਜੀ, ਬਹੁਤ ਥਾਈਂ ਹੁੰਦਾ, ਅਸੀਂ ਵੇਖਿਆ ਆਪ।
ਨਹੀਂ, ਜੇ ਗੁਰਦੁਆਰੇ 'ਚ ਭਾਈ ਸਾਹਿਬ, ਜੇ ਮਤਲਬ ਮੈਂ ਇਹ ਨਹੀਂ ਕਹਿੰਦੀ ਵੀ ਸਾਡੇ ਗੁਰਦੁਆਰੇ 'ਚ ਹੁੰਦਾ, ਹੋਰਾਂ 'ਚ ਨਹੀਂ ਹੁੰਦਾ ਨਹੀਂ ਹੈਗਾ। ਸਾਰੇ ਇੱਕ ਸਾਡਾ ਗੁਰਦੁਆਰਾ ਹੀ ਕਿਉਂ, ਸਾਰੇ ਗੁਰਦੁਆਰੇ ਨੂੰ ਕਿਉਂ ਨਹੀਂ ਚੈਕਿੰਗ ਕੀਤੀ ਉਹਨਾਂ ਨਿਹੰਗਾਂ ਸਿੰਘਾਂ ਦੀ ਜ਼ਿੰਮੇਵਾਰੀ ਬਣਦੀ ਆ। ਫਿਰ ਇੱਕ ਕੱਲੇ ਗੁਰਦੁਆਰੇ ਦੀ ਉਹ ਵੀਡੀਓ ਬਣਾ ਕੇ ਕਿਉਂ? ਉਹਦਾ ਮਕਸਦ ਹੈ ਸਾਡੇ ਗੁਰੂ ਘਰ ਦੀ ਮੈਨੇਜਮੈਂਟ ਨੂੰ ਬਦਨਾਮ ਕਰਨਾ। ਤੇ ਨੰਬਰ 2, ਜਿਹੜਾ ਬੰਦਾ ਕੱਢਿਆ ਉਹ ਹੈਗਾ, ਉਹ ਖੁੰਦਕਬਾਜ਼ੀ 'ਚ ਕੀਤਾ। ਬਸ ਸਾਰੀ ਗੱਲ ਇੱਥੇ ਇੱਕ ਸ਼ਬਦ ਕਹਿ ਦਿੰਦੀ, ਖੁੰਦਕਬਾਜ਼ੀ।
ਜਿਹੜੀ ਬੀਬੀ ਦੇ ਨਾਲ ਵਾਦ ਵਿਵਾਦ ਹੋਇਆ ਸੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਕਿ ਉਹ ਚੇਅਰਪਰਸਨ ਆ ਗੁਰਦੁਆਰਾ ਸਾਹਿਬ ਦੇ, ਉਹ ਬੀਬੀ ਜੀ ਹੁਣ ਮੀਡੀਆ ਤੋਂ ਲਾਂਭੇ ਕਿਉਂ ਹੋ ਰਹੇ, ਬੋਲ ਕਿਉਂ ਨਹੀਂ ਰਹੇ ਮੀਡੀਆ ਜਾ ਕੇ?
ਨਹੀਂ ਨਹੀਂ, ਉਹ ਬੋਲਣ ਦੇ ਹੁਣ ਬਹੁਤ ਨੂੰ ਬਿਆਨ ਦੇ ਕੇ ਗਏ ਆ। ਉਹਨਾਂ ਦੇ ਬਹੁਤ ਵੱਡੇ ਆਪਰੇਸ਼ਨ ਹੋਏ ਹੋਏ ਆ, ਬਜ਼ੁਰਗ ਹੈ 87 ਸਾਲ ਦੇ। ਉਹ ਕਹਿੰਦੀ ਵੀ ਮਨਮੋਹਨ ਮੈਂ ਹੁਣ ਥੱਕ ਗਈ, ਹੁਣ ਤੂੰ ਬੋਲ ਦੇ ਵੀ ਮੇਰੇ ਤੇ ਇੰਨਾ ਬੋਲਿਆ ਨਹੀਂ ਜਾਂਦਾ। ਉਹ ਸਵੇਰੇ ਆ ਕੇ ਪਹਿਲਾਂ 11 ਵਜੇ ਪਾਠ ਕਰਦੇ ਆ, ਅਰਦਾਸ ਕਰਦੇ ਆ। ਹੁਣੇ ਉਹ ਨਿਕਲੇ ਤੁਹਾਡੇ ਦੇ ਮੂਹਰੇ ਮੂਹਰੇ, ਉਹ ਮੁੱਕਰਦੇ ਨਹੀਂ ਹੈਗੇ। ਹੁਣੇ ਉਹਨਾਂ ਨੂੰ ਅਸੀਂ ਛੱਡ ਕੇ ਆਏ ਆ, ਉਹ ਮੁੱਕਰਨ ਵਾਲੇ ਨਹੀਂ ਹੈਗੇ ਉਸ ਚੀਜ਼ ਤੋਂ।
ਬੀਬੀ ਜੀ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਪਹੁੰਚ ਬਹੁਤ ਸਰਕਾਰੀ ਦਰਬਾਰੇ ਉਹਨਾਂ ਦੀ ਤਕੜੀ ਪਹੁੰਚ ਹੈ, ਤਾਂ ਕਰਕੇ ਅਜੇ ਤੱਕ ਉਹਨਾਂ ਨੂੰ ਕਿਸੇ ਨੇ ਸਵਾਲ ਹੀ ਨਹੀਂ ਕੀਤੇ ਜਾਂ ਉਹਨਾਂ ਦੇ ਨਾਲ ਕੋਈ ਵਾਰਤਾਲਾਪ ਕਰਦਾ ਹੀ ਨਹੀਂ।
ਨਹੀਂ ਨਹੀਂ ਭਰਾਵਾ, ਸਵੇਰ ਦੇ ਸਾਡੇ ਕੋਲ 10-15 ਤੁਹਾਡੇ ਮੀਡੀਆ ਵਾਲੇ ਆ ਗਏ, ਸਾਰਿਆਂ ਨੂੰ ਜਵਾਬ ਦਿੱਤਾ ਉਹਨਾਂ ਨੇ। ਕੋਈ ਇਹੀ ਜੀ ਗੱਲ ਨਹੀਂ ਹੈਗੀ। ਹੁਣ ਤੁਸੀਂ ਲੇਟ ਆਏ ਹੋ, ਇਸ ਕਰਕੇ ਉਹ ਹੁਣ ਚਲੇ ਗਏ ਆ। ਉਹ ਇਹੀ ਜੀ ਗੱਲ ਨਹੀਂ ਹੈਗੀ ਉਹ।
ਸੋਸ਼ਲ ਮੀਡੀਆ ਤੇ ਤੁਹਾਡੀ ਕਮੇਟੀ ਦੀ ਜਾਂ ਚੇਅਰਪਰਸਨ ਸਾਹਿਬ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਵੀ ਸਵਾਲ ਕੀਤੇ ਜਾ ਰਹੇ, ਕਹਿ ਰਹੇ ਨੇ ਕਿ ਬਜ਼ੁਰਗ ਹੋ ਗਏ ਨੇ, ਹੁਣ ਇਹਨਾਂ ਨੂੰ ਅਹੁਦੇ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ, ਨਵੀਂ ਜਿਹੜੇ ਯੰਗ ਯੂਥ ਹੈ, ਗੁਰਸਿੱਖ ਬੱਚੇ, ਉਹਨਾਂ ਨੂੰ ਅੱਗੇ ਮੌਕਾ ਦੇਣਾ ਚਾਹੀਦਾ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ
ਅਸੀਂ ਉਹਨਾਂ ਨੇ ਸੰਭਾਲਤਾ ਜੀ। ਮੈਨੂੰ ਉਹਨਾਂ ਨੇ ਪ੍ਰੈਜ਼ੀਡੈਂਟ, ਖਜ਼ਾਨਚੀ ਖੜੇ ਆ ਸਾਡੇ ਮੈਨੇਜਰ ਹੈਗੇ ਆ, ਸਾਡੀ ਇੱਕ ਦੋ ਬੀਬੀਆਂ ਹੈਗੀਆਂ, ਵਾਈਸ ਪ੍ਰੈਜ਼ੀਡੈਂਟ ਆ, ਸਾਰੀ ਮੈਨੇਜਮੈਂਟ ਬਦਲੀ ਹੋਈ ਇੱਥੇ। ਕੌਣ ਕਹਿੰਦਾ ਤੁਹਾਨੂੰ ਇਹ ਗੱਲ? ਨਹੀਂ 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 ਨਹੀਂ, ਇਹ ਗਲਤ, ਅਸੀਂ ਤਾਂ ਤੁਹਾਨੂੰ ਗਲਤ ਕਹਿ ਰਹੇ ਹਾਂ ਇਸ ਗੱਲ ਨੂੰ। ਬੀਬੀ ਜੀ ਛੱਡ ਚੁੱਕੇ ਆ ਅਸੀਂ।
ਹਾਂ, ਅਸੀਂ ਅਜੇ ਸਮਝਦਾਰ ਨਹੀਂ, ਉਹਨਾਂ ਨੇ ਬਹੁਤ ਐਕਸਪੀਰੀਅੰਸ ਉਹਨਾਂ ਦਾ 25 ਸਾਲ ਦਾ ਸੇਵਾ ਦਾ, ਉਹ ਸਾਡੇ ਅਸੀਂ ਰੱਖੇ ਹੋਏ ਐਡਵਾਈਸ ਵਾਸਤੇ। ਦੇਖੋ, ਅਸੀਂ ਅਜੇ ਬੱਚੇ ਆ, ਸਾਨੂੰ ਗੁਰੂ ਘਰ ਦਾ ਪ੍ਰਬੰਧ ਚਲਾਉਣਾ ਸੀ, ਅਸੀਂ ਬਹੁਤ ਕੁਝ ਸਿੱਖਣਾ ਉਹਨਾਂ ਤੋਂ, ਅਸੀਂ ਸਿੱਖਦੇ ਰਵਾਂਗੇ। ਅਸੀਂ ਉਹਨਾਂ ਨੂੰ ਉਹ ਹਟ ਗਏ ਆ ਇਸ ਚੀਜ਼ ਤੋਂ।
ਤੁਸੀਂ ਕਹਿੰਦੇ ਹੋ ਕਿ ਬੀਬੀ ਜੀ ਸਲਾਹਕਾਰ ਆ, ਤੇ ਤੁਹਾਡੇ ਵਿੱਚੋਂ ਕਿਸੇ ਨੇ ਵੀ ਸਿੱਖ ਰਹਿਤ ਮਰਿਆਦਾ ਨਹੀਂ ਪੜ੍ਹੀ ਕਿ ਉਹਦੇ ਵਿੱਚ ਰੂਲ ਰੈਗੂਲੇਸ਼ਨ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਕੁਝ ਨਹੀਂ ਹੋ ਸਕਦਾ ਜਿਹੜਾ ਸੰਗਤ ਵਾਸਤੇ ਤੁਸੀਂ ਪ੍ਰਸ਼ਾਦਾ ਤਿਆਰ ਕਰ ਰਹੇ ਹੋ, ਉਹ ਵੀ ਤਾਂ ਨਸ਼ੇ ਵਾਲੇ ਬੰਦੇ ਪ੍ਰਸ਼ਾਦਾ ਤਿਆਰ ਕਰਕੇ ਸੰਗਤ ਨੂੰ ਖਵਾ ਰਹੇ ਗੁਰੂ ਸਾਹਿਬ ਦੀ ਹਜ਼ੂਰੀ।
ਅਸੀਂ ਤਾਂ ਕਹਿੰਦੇ ਆ ਜੀ, ਦੇਖੋ ਹੁਣ ਇਹ ਕੈਟਰਿੰਗ ਵਾਲੇ ਆ, ਜਿਹੜੇ ਇਹ ਗੁਰਦੁਆਰੇ 'ਚ ਕੈਟਰਿੰਗਾਂ ਲੱਗਦੀਆਂ, ਸਾਰੇ ਇਦਾਂ ਦੇ ਲੋਕ ਕਰਵਾ ਰਹੇ ਆ। ਅਸੀਂ ਤਾਂ ਕਹਿੰਦੇ ਆ ਵੀ ਇਹ ਮਰਿਆਦਾ ਵਾਲੇ ਸਾਰੇ ਹੋਣੀ ਚਾਹੀਦੀ ਆ, ਜਾਂ ਇਹ ਇੱਥੇ ਦੇ ਗੁਰਦੁਆਰੇ ਦੇ ਘਰਾਂ ਵਿੱਚੋਂ ਲੰਗਰ ਬੰਦ ਕਰ ਦਿਓ, ਕੈਟਰਿੰਗਾਂ ਬੰਦ ਕਰ ਦਿਓ, ਵੀ ਆਪਣਾ ਜਿੱਥੇ ਮਰਜ਼ੀ ਹੋਟਲਾਂ 'ਚ ਖਾਓ, ਅਸੀਂ ਸਿਰਫ ਆਨੰਦ ਕਾਰਜ ਕਰ ਸਕਦੇ ਆ। ਇਸ ਗੱਲ 'ਚ ਅਸੀਂ ਵੀ ਹੈਗੇ ਆ, ਸਾਰੇ ਪ੍ਰਬੰਧਕ ਕਮੇਟੀਆਂ ਰਲ ਕੇ ਕਰਨ। ਇਹ ਮੇਰੀ ਇਕੱਲੀ ਪ੍ਰਬੰਧਕ ਕਮੇਟੀ ਦਾ, ਮੇਰੀ ਇਕੱਲੀ ਦਾ ਫੈਸਲਾ ਨਹੀਂ ਹੋ ਸਕਦਾ ਹੈਗਾ। ਇਹ ਸਾਰੇ ਚੰਡੀਗੜ੍ਹ ਦੀਆਂ ਹੋਰ ਵੀ ਸ਼੍ਰੋਮਣੀ ਕਮੇਟੀ ਇਹ ਕਰ ਦੇਵੇ ਵੀ ਗੁਰਦੁਆਰੇ 'ਚ ਤੁਸੀਂ ਭਾਈ ਪ੍ਰੋਗਰਾਮ ਕਰਨੇ ਬੰਦ ਕਰ ਦਿਓ, ਇੱਕ ਆਨੰਦ ਕਾਰਜ ਕਰੋ ਤੁਸੀਂ, ਉਸ ਤੋਂ ਬਾਅਦ ਕੁਛ ਨਾ ਕਰੋ, ਕੈਟਰਿੰਗ ਨਾ ਕਰੋ ਤੁਸੀਂ।
ਨਹੀਂ, ਤੁਸੀਂ ਇਹ ਹਦਾਇਤ ਕਿਉਂ ਨਹੀਂ ਕਰਦੇ ਕਿ ਜਿਹੜਾ ਵੀ ਤੁਹਾਡੇ ਕੋਲੇ ਆਉਂਦਾ ਉਹਨਾਂ ਨੂੰ ਸਖਤ ਹਦਾਇਤ ਕਰੋ ਵੀ ਇਦਾਂ ਦੇ ਬੰਦੇ ਗੁਰੂ ਘਰ ਚ ਆਉਣੇ ਨਹੀਂ ਚਾਹੀਦੇ?
ਭਰਾਵਾ ਜੀ, ਅਸੀਂ ਕਰਦੇ ਆ, ਅਸੀਂ ਇਹ ਕਹਿ ਕਹਿੰਦੇ ਵੀ ਤੁਸੀਂ ਆਓਗੇ ਲੈ ਕੇ ਆਓ। ਅਸੀਂ ਤਾਂ ਹਰੇਕ ਨੂੰ ਕਹਿੰਦੇ ਵੀ ਕੋਈ ਵੀ ਇੱਥੇ ਲਿਖ ਕੇ ਵੀ ਲਾਇਆ ਹੋਇਆ, ਅਸੀਂ ਤਾਂ ਗੁਰਦੁਆਰੇ ਜਿਹੜੇ ਸਾਡਾ ਮੂਹਰੇ 24 ਘੰਟੇ ਸੇਵਾਦਾਰ ਖੜਦਾ, ਉਹਨੂੰ ਪੁੱਛ ਕੇ ਦੇਖ ਲਿਓ, ਅਸੀਂ ਸਿਰ ਨੰਗੇ ਜਾਂ ਪੈਰ 'ਚ ਜਰਾਬ ਪਾਣੀ ਅੰਦਰ ਦੇਣ ਜਾਂਦੇ ਰਹੇ।
ਕਹਿੰਦੇ ਜੀ ਕਮੇਟੀ ਨੂੰ ਇਹ ਹੁੰਦਾ ਕਿ ਕਿਤੇ ਸਾਡੀ ਗੋਲਕ ਨਾ ਘਟ ਜੇ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਘਾਟਾ ਨਾ ਪੈ ਜੇ।
ਨਹੀਂ ਨਹੀਂ ਨਹੀਂ, ਉਹ ਦੇਖੋ ਜੀ ਗੁਰੂ ਦੀ ਗੋਲਕ ਆ, ਉਹਨੇ ਆਪੇ ਭਰੀ ਜਾਣੀ ਹੈ। ਕਮੇਟੀਆਂ ਦੇ ਭਰਨ ਨਾਲ ਜਾਂ ਸੰਗਤ ਘਟਣ ਵਧਣ ਨਾਲ ਇਹਦੇ ਕੋਈ ਗੁਰੂ ਘਰ ਨੂੰ ਕੋਈ ਫਰਕ ਨਹੀਂ ਪੈਂਦੇ। ਉਹ ਗੁਰੂ ਚਲਾਉਣ ਵਾਲਾ, ਉਹ ਗੁਰੂ ਘਰ ਨੂੰ ਗੁਰੂ ਗ੍ਰੰਥ ਸਾਹਿਬ ਆ, ਉਹ ਉਹਨੂੰ ਚਲਾ ਰਹੇ ਆ। ਅਸੀਂ ਕੌਣ ਹੁੰਦੇ ਆ? ਅਸੀਂ ਇੱਕ ਪ੍ਰਬੰਧਕ ਚਲਾਉਣ ਵਾਸਤੇ, ਗੁਰੂ ਵਾਸਤੇ ਪ੍ਰਬੰਧਕ ਕਮੇਟੀਆਂ ਭਰਾਵਾ ਬਣਾਉਣੀਆਂ ਪੈਂਦੀਆਂ। ਸਿਸਟਮ ਨੂੰ ਚਲਾਉਣ ਵਾਸਤੇ ਕੋਈ ਨਾ ਕੋਈ ਤਾਂ ਮੂਹਰੇ ਆਏਗਾ ਨਾ ਚਲਾਉਣ ਵਾਸਤੇ। ਹੁਣ ਅਸੀਂ ਨਹੀਂ ਹੋਵਾਂਗੇ, ਅਸੀਂ ਰਾਗੀ ਢਾਡੀ ਦਰਦੀ ਕਿੱਥੋਂ ਤੋਂ ਲੈ ਕੇ ਆਵਾਂਗੇ ਜੇ ਅਸੀਂ ਪ੍ਰਬੰਧ ਨਹੀਂ ਚਲਾਉਣ ਵਾਲੇ ਹੋਣਗੇ? ਸਾਡਾ ਤਾਂ ਇੱਕ ਪ੍ਰਧਾਨ ਆ ਗੁਰੂ ਗ੍ਰੰਥ ਸਾਹਿਬ, ਅਸੀਂ ਉਹਦੀ ਛਤਰ ਛਾਇਆ ਹੇਠ ਚੱਲ ਰਹੇ ਹਾਂ, ਉਹਦੇ ਬਿਨਾਂ ਤਾਂ ਪੱਤਾ ਨਹੀਂ ਹਿੱਲ ਰਿਹਾ ਹੈਗਾ। ਅਸੀਂ ਜੇ ਮੈਂ ਅੱਜ ਬੋਲ ਰਹੀ ਹਾਂ ਤਾਂ ਮੈਂ ਉਹਦੀ ਰਜ਼ਾ 'ਚ ਬੋਲ ਰਹੀ ਹਾਂ, ਮੇਰੇ 'ਚ ਹਿੰਮਤ ਨਹੀਂ ਮੈਂ ਕੁਝ ਬੋਲ ਜੂੰਗੀ। ਹਾਂ, ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਵੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਬਿਲਕੁਲ, ਅਸੀਂ ਗੱਲਬਾਤ ਕਰਨ ਦਾ ਯਤਨ ਕੀਤਾ ਕਿਉਂਕਿ ਦੂਜੀ ਧਿਰ ਦਾ ਵੀ ਪੱਖ ਹੋਣਾ ਬਹੁਤ ਲਾਜ਼ਮੀ ਹੈ, ਕਿਉਂਕਿ ਸਿਧਾਂਤਕ ਤੌਰ ਤੇ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਹ ਵੀ ਸੰਗਤ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਤੇ ਖਾਸ ਤੌਰ ਤੇ ਇਹਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਜਿਹੜਾ ਦਾਖਲ ਹੋਣ ਸਮੇਂ ਲਿਖ ਕੇ ਲਗਾਇਆ ਹੋਇਆ ਕਿ ਗੁਰਦੁਆਰਾ ਸਾਹਿਬ ਅੰਦਰ ਸ਼ਰਾਬ ਪੀ ਕੇ ਜਾਂ ਹੋਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਆਉਣਾ ਸਖਤ ਮਨਾ ਹੈ। ਗੁਰਦੁਆਰਾ ਸੈਕਟਰ 35B Chandigarh ਦੀ ਇਹ ਘਟਨਾ ਹੈ। ਤਾਂ ਹਾਲ ਦੇ ਵਿੱਚ ਇਸ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਕਨਸੋਆਂ ਨੇ ਔਰ ਦੇਖਣਾ ਹੋਵੇਗਾ ਕਿ ਕੀ ਰੂਲ ਰੈਗੂਲੇਸ਼ਨ ਬਣਨਾ ਚਾਹੀਦਾ ਹੈ। ਔਰ ਇਹ ਵੀ ਤਮਾਮ ਸਾਰੀਆਂ ਕਿਆਸ ਅਰਾਈਆਂ ਨੇ ਔਰ ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਤੁਹਾਡੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।